ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਜੀ ਕਿਵੇਂ ਹੋ? ਉਮੀਦ ਕਰਦਾ ਠੀਕ ਠਾਕ ਹੋਵੋਗੇ ਸਾਰੇ ਜਾਣੇ। ਦੋਸਤੋ, ਆਪਾਂ ਫੇਸਬੁੱਕ 'ਤੇ ਇੱਕ ਵੀਡੀਓ ਪਾਉਣ ਜਾ ਰਹੇ ਹਾਂਗੇ। ਅੱਜ ਕੁਦਰਤੀ ਘਰੇ ਬੈਠੇ ਸੀਗੇ, ਸੰਡੇ ਦਾ ਦਿਨ ਸੀ ਅਤੇ ਇੱਕ ਕਿਤਾਬ ਹੱਥ ਲੱਗੀ, ਸਿੱਖ ਇਤਿਹਾਸ ਵਿੱਚੋਂ ਚੋਣਵੀਆਂ ਸਾਖੀਆਂ, ਅਤੇ ਮੈਂ ਸਾਖੀ ਪੜ੍ਹਨ ਬੈਠ ਗਿਆ। ਪੜ੍ਹਦੇ ਪੜ੍ਹਦੇ ਨੂੰ ਮੈਨੂੰ ਉਹ ਸਾਖੀ ਬਹੁਤ ਪਸੰਦ ਆਈ, ਜੋ ਮੈਂ ਤੁਹਾਡੇ ਨਾਲ ਇੱਕ ਸਾਂਝੀ ਕਰ ਰਿਹਾ ਗਾ। ਸਾਖੀ ਦਾ ਨਾਮ ਹੈਗਾ ਗਾ ਵੈਸ਼ਨੂੰ ਸਾਧ ਦਾ ਉਪਦੇਸ਼। ਦੋਸਤੋ, ਗੱਲ ਹੈਗੀ ਆ 1508 ਈਸਵੀ ਦੀ। ਗੁਰੂ ਨਾਨਕ ਦੇਵ ਜੀ ਆਪਣੇ ਪ੍ਰਚਾਰਕ ਦੌਰੇ 'ਤੇ 1508 ਈਸਵੀ ਵਿੱਚ ਨਿਕਲੇ ਸੀ। ਉਸ ਦੌਰੇ 'ਤੇ 1508 ਈਸਵੀ ਵਿੱਚ ਗਏ ਸੀ। ਇਹ ਦੌਰਾ ਖਾਸ ਤੌਰ 'ਤੇ ਹਿੰਦੂ ਤੀਰਥਾਂ ਵੱਲ ਸੀ। ਇਹ ਦੌਰਾ ਖਾਸ ਤੌਰ 'ਤੇ ਹਿੰਦੂ ਤੀਰਥਾਂ ਵੱਲ ਸੀ। ਇਸ ਦੌਰੇ ਦੇ ਸਮੇਂ ਜਦੋਂ ਗੁਰੂ ਜੀ, ਮਤਲਬ ਕਿ ਗੁਰੂ ਨਾਨਕ ਦੇਵ ਜੀ, ਕੁਰੂਕਸ਼ੇਤਰ ਤੋਂ ਹਰਿਦੁਆਰ ਪਹੁੰਚੇ ਤਾਂ ਉਹਨਾਂ ਗੰਗਾ ਦੇ ਕੰਢੇ ਜਾ ਡੇਰਾ ਲਾਇਆ। ਉਸ ਦਿਨ ਵਿਸਾਖੀ ਦਾ ਪੁਰਬ ਸੀ। ਉੱਥੇ ਨਜ਼ਦੀਕ ਹੀ, ਮਤਲਬ ਕਿ ਨੇੜੇ ਹੀ, ਇੱਕ ਵੈਸ਼ਨੂੰ ਸਾਧ ਰਹਿੰਦਾ ਸੀ, ਟਿਕਿਆ ਹੋਇਆ ਸੀ। ਉਸ ਦੀ ਕਾਫੀ ਪੁੱਛ ਪ੍ਰਤੀਤ ਸੀ। ਲੋਕ ਦੂਰ ਦੁਰਾਡਿਓਂ, ਬਹੁਤ ਦੂਰੋਂ ਦੂਰੋਂ ਉਸ ਸਾਧ ਕੋਲ ਆ ਕੇ ਬੈਠਦੇ ਸਨ ਅਤੇ ਇਹ ਸਾਧ ਆਪਣੇ ਧਰਮੀ ਹੋਣ ਦਾ ਬਹੁਤ ਪੱਜ ਕਰ ਰਿਹਾ ਸੀ। ਮਤਲਬ ਕਿ ਬਹੁਤ ਲੋਕਾਂ 'ਚ ਕਹਿ ਰਿਹਾ ਸੀ ਕਿ ਮੈਂ ਧਰਮੀ ਹਾਂ, ਪੱਜ ਕਰ ਰਿਹਾ ਸੀ। ਗੁਰੂ ਸਾਹਿਬ ਨੇ ਉਸ ਦਾ ਪਾਜ ਉਘੇੜਨ ਦੇ ਲਈ ਜਾਣ ਬੁੱਝ ਕੇ ਉੱਥੇ ਜਾ ਡੇਰਾ ਲਾਇਆ। ਉਸ ਸਾਧ ਦੇ ਲਾਗੇ ਕਿਤੇ ਡੇਰਾ ਲਾ ਲਿਆ ਗੁਰੂ ਨਾਨਕ ਸਾਹਿਬ ਜੀ ਨੇ। ਦੂਜੇ ਦਿਨ ਸਵੇਰੇ ਸਾਧ ਨੇ ਕੀ ਕੀਤਾ? ਇਸ਼ਨਾਨ ਕੀਤਾ ਅਤੇ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗ ਪਿਆ। ਦੂਸਰੇ ਦਿਨ ਉਹ ਸਾਧ ਸਵੇਰੇ ਉਸਨੇ ਇਸ਼ਨਾਨ ਕੀਤਾ ਅਤੇ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗ ਪਿਆ। ਦੋਸਤੋ, ਅੱਗੇ ਕੀ ਹੋਇਆ? ਚੌਂਕਾ ਤਿਆਰ ਕਰਨ ਲਈ ਉਸਨੇ ਗਾਂ ਦੇ ਗੋਹੇ, ਮਤਲਬ ਕਿ ਗੋਬਰ ਦਾ ਪੋਚਾ ਲਾ ਲਿਆ। ਪੋਚਾ ਲਾਇਆ ਹੋਇਆ ਲੱਕੜੀਆਂ ਨੂੰ ਸੁੱਚੀਆਂ ਕਰਨ ਲਈ ਉਹਨਾਂ ਨੂੰ ਧੋਤਾ, ਜੋ ਉਹਨਾਂ 'ਤੇ ਮਿੱਟੀ ਮੁੱਟੀ ਲੱਗੀ ਹੋਈ ਸੀ ਮਾੜੀ ਮੋਟੀ, ਸਾਫ਼ ਕੀਤੀ। ਲੱਕੜੀਆਂ ਨੂੰ ਸੁੱਚੀਆਂ ਕਰਨ ਲਈ ਉਹਨਾਂ ਨੂੰ ਧੋਤਾ। ਚੌਂਕੇ ਦੇ ਆਲੇ ਦੁਆਲੇ ਕਾਰ, ਮਤਲਬ ਕਿ ਕਾਰ ਦਾ ਮਤਲਬ ਇੱਕ ਲਕੀਰ ਖਿੱਚ ਲਈ। ਚੌਂਕੇ ਦੇ ਆਲੇ ਦੁਆਲੇ ਇੱਕ ਲਕੀਰ ਖਿੱਚੀ ਅਤੇ ਲੱਕੜਾਂ ਬਾਲ ਦਿੱਤੀਆਂ, ਲੱਕੜਾਂ ਨੂੰ ਅੱਗ ਲਗਾ ਲਈ। ਗੁਰੂ ਜੀ ਨੇ, ਗੁਰੂ ਨਾਨਕ ਦੇਵ ਜੀ ਨੇ ਫਿਰ ਪਤਾ ਕੀ ਕੀਤਾ? ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਸਨ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਅੱਗ ਲਿਆਉਣ ਵਾਸਤੇ ਉਸ ਸਾਧ ਦੇ ਕੋਲ ਘੱਲਿਆ।
ਜਦੋਂ ਮਰਦਾਨਾ ਜੀ ਉਸਦੇ ਚੌਂਕੇ ਕੋਲ ਪਹੁੰਚੇ, ਭਾਈ ਮਰਦਾਨਾ ਜੀ ਜਦੋਂ ਸਾਧ ਦੇ ਚੌਂਕੇ ਕੋਲ ਪਹੁੰਚੇ ਤਾਂ ਸਾਧ ਲੋਹਾ ਲਾਖਾ ਹੋ ਕੇ ਗਾਲਾਂ ਕੱਢਣ ਲੱਗ ਪਿਆ। ਜਦ ਸਾਧ ਨੇ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਅਤੇ ਕਹਿਣ ਲੱਗਾ, ਤੂੰ ਮੇਰਾ ਚੌਂਕਾ ਪਵਿੱਤਰ ਕਰਤਾ। ਉਹ ਸਾਧ ਭਾਈ ਮਰਦਾਨੇ ਨੂੰ ਕਹਿਣ ਲੱਗਾ, ਤੂੰ ਮੇਰਾ ਚੌਂਕਾ ਪਵਿੱਤਰ ਕਰਤਾ। ਗੁੱਸੇ ਵਿੱਚ ਸਾਧ ਅੱਗ ਦੀ ਚੁਆਤੀ, ਚੁਆਤੀ ਦਾ ਮਤਲਬ ਇੱਕ ਮੱਚਦੀ ਹੋਈ ਲੱਕੜ, ਲੈ ਕੇ ਮਰਦਾਨਾ ਜੀ ਦੇ ਪਿੱਛੇ ਦੌੜਿਆ, ਪਿੱਛੇ ਭੱਜ ਲਿਆ ਉਹਨਾਂ ਦੇ, ਮਰਦਾਨਾ ਜੀ ਦੇ ਪਿੱਛੇ ਪੈ ਗਿਆ ਉਹ, ਜਾਂ ਮੱਚਦੀ ਚੁਆਤੀ ਲੈ ਕੇ, ਮੱਚਦੀ ਹੋਈ ਲੱਕੜ ਲੈ ਕੇ। ਸਤਿਗੁਰੂ ਜੀ ਪਾਸ ਪੁੱਜੇ ਅਤੇ ਮਗਰੋਂ ਮਗਰ ਸਾਧ ਵੀ ਪਹੁੰਚ ਗਿਆ। ਮਰਦਾਨਾ ਜੀ ਜਦੋਂ ਸਤਿਗੁਰੂ ਜੀ ਪਾਸ ਪੁੱਜੇ ਤਾਂ ਮਗਰੇ ਮਗਰ ਸਾਧ ਵੀ ਪਹੁੰਚ ਗਿਆ ਉਹਨਾਂ ਦੇ ਪਿੱਛੇ ਭੱਜਦਾ ਭੱਜਦਾ। ਜਦੋਂ ਗੁਰੂ ਨਾਨਕ ਸਾਹਿਬ ਨੇ ਉਸ ਸਾਧ ਨੂੰ ਪੁੱਛਿਆ ਕਿ ਹੇ ਸਾਧੂ ਜੀ, ਆਪ ਇਤਨੇ ਗੁੱਸੇ ਵਿੱਚ ਕਿਉਂ ਹੋ? ਗੁਰੂ ਨਾਨਕ ਸਾਹਿਬ ਜੀ ਨੇ ਪੁੱਛਿਆ, ਸਾਧੂ ਜੀ, ਤੁਸੀਂ ਆਪ ਇਤਨੇ ਗੁੱਸੇ ਵਿੱਚ ਕਿਉਂ ਹੋ? ਅਸੀਂ ਤਾਂ ਤੁਹਾਡੇ ਪਾਸੋਂ ਕੇਵਲ ਅੱਗ ਹੀ ਮੰਗਵਾਈ ਸੀ। ਤਾਂ ਅੱਗੋਂ ਸਾਧ ਗੁੱਸੇ ਵਿੱਚ ਕਹਿਣ ਲੱਗਾ ਕਿ ਇਸ ਮਰਾਸੀ ਦਾ ਮੇਰੇ ਚੌਂਕੇ ਉੱਤੇ ਪਰਛਾਵਾਂ ਪੈ ਗਿਆ ਹੈ। ਉਹ ਭਾਈ ਮਰਦਾਨਾ ਜੀ ਨੂੰ, ਸਾਧ ਭਾਈ ਮਰਦਾਨਾ ਜੀ ਨੂੰ ਮਰਾਸੀ ਦੱਸ ਰਿਹਾ ਸੀ ਕਿ ਇਸ ਮਰਾਸੀ ਦਾ ਮੇਰੇ ਚੌਂਕੇ ਉੱਤੇ ਪਰਛਾਵਾਂ ਪੈ ਗਿਆ ਹੈ ਅਤੇ ਉਸ ਨਾਲ ਮੇਰਾ ਚੌਂਕਾ ਪਵਿੱਤਰ ਹੋ ਗਿਆ, ਕਿਉਂਕਿ ਇਹ ਸ਼ੂਦਰ ਹੈ, ਨੀਵੀਂ ਜਾਤੀ ਦਾ ਹੈ, ਇਸ ਲਈ ਮੇਰਾ ਜਨਮ ਭ੍ਰਿਸ਼ਟ ਹੋ ਗਿਆ ਹੈ। ਸਾਧ ਜੀ ਕਹਿਣ ਲੱਗੇ। ਗੁਰੂ ਸਾਹਿਬ ਨੇ ਕਿਹਾ, ਇਹ ਕਿਵੇਂ ਹੋ ਗਿਆ? ਇਹ ਵੀ ਤਾਂ ਮਨੁੱਖ ਹੀ ਆ। ਉਹ ਸਾਧ ਨੇ ਉੱਤਰ ਦਿੱਤਾ, ਨਹੀਂ ਜੀ, ਇਹ ਮਨੁੱਖ ਨਹੀਂ, ਇਹ ਸ਼ੂਦਰ ਹੈ, ਇਹ ਨੀਵੀਂ ਜਾਤੀ ਦਾ ਹੈ। ਗੁਰੂ ਸਾਹਿਬ ਨੇ ਸਮਝਾਇਆ ਕਿ ਪਰਮਾਤਮਾ ਇੰਨਾ ਬਾਹਲੇ ਵਿਖਾਵਿਆਂ ਭਾਵ ਬਾਹਰ ਦੀ ਸੁੱਚ ਉੱਤੇ ਨਹੀਂ ਰੀਝਦਾ, ਵੀ ਉਹ ਪਰਮਾਤਮਾ ਗਾ ਜਿਹੜਾ ਉਹ ਕਿਸੇ ਵੱਡੇ ਜਾਂ ਉੱਚੇ ਧਰਮ ਵਿਚਾਰਾਂ ਵਾਲੇ ਇਨਸਾਨ ਉੱਪਰ ਨਹੀਂ ਰੀਝਦਾ। ਗੁਰੂ ਨਾਨਕ ਜੀ ਦਾ ਕਹਿਣਾ ਸੀ ਕਿ ਜੋ ਵੀ ਬੰਦਾ ਆਪਣੇ ਜ਼ਮੀਰ ਨਾਲ ਕਿਸੇ ਨੂੰ ਦੁਖੀ ਦੇਖ ਕੇ ਦੁਖੀ ਹੁੰਦਾ, ਕਿਸੇ ਨੂੰ ਭੁੱਖਾ ਦੇਖ ਕੇ ਉਸ ਨੂੰ ਰੋਟੀ ਦਿੰਦਾ ਗਾ, ਕੋਈ ਦਾਨ ਪੁੰਨ ਕਰਦਾ ਗਾ, ਉਹ ਵੱਡਾ ਧਰਮੀ ਆ। ਠੀਕ ਹੈ ਜੀ, ਅੱਗੇ ਗੱਲ ਸ਼ੁਰੂ ਕਰ ਦਿਆਂਗੇ। ਉਸਦੇ ਬਹਿਣ ਦੀ ਥਾਂ ਮਨੁੱਖ ਦਾ ਹਿਰਦਾ।
ਜਿਵੇਂ ਕਿ ਮਤਲਬ ਕਿ ਕਹਿੰਦੇ ਨੇਗੇ ਮਨੁੱਖ ਦੇ ਹਿਰਦੇ ਵਿੱਚ ਰੱਬ ਦਾ ਵਾਸ ਆ। ਠੀਕ ਹੈ ਜੀ। ਜਿਹੜਾ ਰੱਬ ਹੈਗਾ ਉਹ ਮਨੁੱਖ ਦੇ ਹਿਰਦੇ ਵਿੱਚ ਬਹਿੰਦਾ ਹੈਗਾ। ਜੇ ਹਿਰਦੇ ਵਿੱਚ ਨਿਰਦਇਤਾ ਹੈ, ਮਤਲਬ ਕਿ ਨਿਰਦਈ ਆ ਬੰਦਾ, ਕਿਸੇ ਦੇ ਪ੍ਰਤੀ ਉਹਨੂੰ ਕੋਈ ਪ੍ਰੇਮ ਨਹੀਂ, ਕੋਈ ਮਤਲਬ ਕਿ ਕਹਿ ਲਈਏ ਗੁੱਸਾ ਕਰਦਾ, ਕਿਸੇ ਨੂੰ ਗੁੱਸੇ ਦੀਆਂ ਨਜ਼ਰਾਂ ਭਰੀਆਂ ਨਾਲ ਦੇਖਦਾ ਗਾ, ਹੈਂ, ਨਫ਼ਰਤ ਕਰਦਾ, ਨਿੰਦਿਆ ਕਰਦਾ, ਕ੍ਰੋਧ, ਇਹ ਸਾਰੇ ਨੀਚ ਵਿਕਾਰ ਨੇ, ਇਹ ਗੁਰੂ ਨੂੰ ਪਸੰਦ ਨਹੀਂ ਹਨ। ਇਹ ਕਿਸੇ ਵੀ ਧਰਮ ਦੇ ਗੁਰੂ ਨੂੰ ਪਸੰਦ ਨਹੀਂ ਹਨ ਜੋ ਕਿਸੇ ਦੂਜੇ ਮਨੁੱਖ ਨੂੰ ਦੇਖ ਕੇ ਈਰਖਾ ਕਰਦਾ ਕਿ ਉਹ ਨੀਵੀਂ ਜਾਤੀ ਦਾ, ਜਾਂ ਉਹ ਮੈਥੋਂ ਛੋਟਾ ਗਾ, ਜਾਂ ਉਹ ਮੈਥੋਂ ਗਰੀਬ ਹੈਗਾ, ਜਾਂ ਉਹਦੇ ਕੱਪੜੇ ਨਹੀਂ ਚੱਜ ਦੇ। ਇਹ ਕੋਈ ਮਤਲਬ ਕਿ ਰੱਬ ਨੂੰ ਭਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਤਾਂ ਅਜਿਹੇ ਮੈਲੇ ਹਿਰਦੇ ਵਿੱਚ ਕਹਿੰਦੇ ਪਰਮਾਤਮਾ ਬੈਠਣ ਨੂੰ ਤਿਆਰ ਨਹੀਂ ਹੋ ਸਕਦਾ। ਸਾਰੀ ਖਲਕਤ ਵਿੱਚ ਉਸ ਨੂੰ ਵੇਖੋ, ਪੂਰੀ ਕੁਦਰਤ ਵਿੱਚ ਉਸਨੂੰ ਵੇਖੋ। ਕਿਸੇ ਬੰਦੇ ਨੂੰ ਵੀ ਜਾਤ ਦਾ ਸਮਝ ਕੇ, ਕਿਸੇ ਬੰਦੇ ਨੂੰ ਵੀ ਨੀਵੀਂ ਜਾਤ ਦਾ ਸਮਝ ਕੇ ਉਸ ਤੋਂ ਨਫ਼ਰਤ ਨਾ ਕਰੋ। ਨਫ਼ਰਤ ਕੇਵਲ ਭੈੜੇ ਕੰਮਾਂ ਤੋਂ ਕਰੋ। ਭੈੜੇ ਕੰਮ ਮਤਲਬ ਕਿ ਵੀ ਮਤਲਬ ਕਿ ਆਪਾਂ ਕਿਸੇ ਦੀ ਬੁਰਾਈ ਨਾ ਕਰੀਏ, ਕਿਸੇ ਦੀ ਚੁਗਲੀ ਨਾ ਕਰੀਏ, ਕਿਸੇ ਦੀ ਨਿੰਦਿਆ ਨਾ ਕਰੀਏ, ਕਿਸੇ ਨਾਲ ਈਰਖਾ ਨਾ ਰੱਖੀਏ। ਇਹ ਭੈੜੇ ਕੰਮਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ, ਸੰਕੋਚ ਕਰਨਾ ਚਾਹੀਦਾ। ਗੁਰੂ ਨਾਨਕ ਦੇਵ ਜੀ ਇਹ ਕਹਿ ਰਹੇ ਸਨ ਸਾਖੀ ਵਿੱਚ। ਇਸ ਪ੍ਰਕਾਰ ਝਗੜਾ ਹੋਣ 'ਤੇ ਅੱਗੇ ਗੱਲ ਸ਼ੁਰੂ ਕੀਤੀ ਹੈ। ਇਸ ਪ੍ਰਕਾਰ ਝਗੜਾ ਹੋਣ ਕਰਕੇ ਉਸ ਸਾਧ ਦੀ ਆਪਣੀ ਉੱਚੀ ਆਵਾਜ਼ ਕਾਰਨ ਬਹੁਤ ਸਾਰੇ ਲੋਕ ਇਕੱਠੇ ਹੋ ਗਏ। ਜਦੋਂ ਬਹਿਸ ਵੱਧਦੀ ਗਈ ਤਾਂ ਸਾਧ ਉੱਚੀ ਉੱਚੀ ਬੋਲਣ ਲੱਗ ਗਿਆ। ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋ ਗਏ ਅਤੇ ਇੱਕ ਦੂਜੇ ਨੂੰ ਪੁੱਛਣ ਲੱਗੇ ਕਿ ਇੱਥੇ ਹੋ ਕੀ ਗਿਆ ਅਤੇ ਝਗੜਾ ਕਾਹਦਾ ਗਾ ਇਹ, ਤੁਸੀਂ ਇੰਨਾ ਰੌਲਾ ਕਿਉਂ ਪਾ ਰਹੇ ਹੋਗੇ? ਉਹ ਸਾਧ ਲਗਾਤਾਰ ਉੱਚੀ ਉੱਚੀ ਰੌਲਾ ਪਾਈ ਜਾ ਰਿਹਾ ਸੀ ਅਤੇ ਭਾਈ ਮਰਦਾਨਾ ਜੀ ਨੂੰ ਬੁਰਾ ਭਲਾ ਕਹਿ ਰਿਹਾ ਸੀ। ਉਹ ਸਾਧ ਲੋਹਾ ਲਾਖਾ ਹੋ ਕੇ ਆਖ ਰਿਹਾ ਸੀ, ਮਤਲਬ ਕਿ ਪੂਰੇ ਗੁੱਸੇ ਵਿੱਚ ਹੋ ਕੇ ਆਖ ਰਿਹਾ ਸੀ ਕਿ ਇਸ ਸ਼ੂਦਰ ਨੇ ਮੇਰਾ ਧਰਮ ਭ੍ਰਿਸ਼ਟ ਕਰਤਾ ਅਤੇ ਇਸ ਦੇ ਪਰਛਾਵੇਂ ਨਾਲ ਮੇਰਾ ਚੌਂਕਾ ਭਿੱਟ ਗਿਆ ਹੈ, ਮੈਂ ਹੁਣ ਭੋਜਨ ਕਿਵੇਂ ਛਕਾਂਗਾ? ਮੈਂ ਕਹਿੰਦਾ ਹੁਣ ਭੋਜਨ ਕਿਵੇਂ ਛਕਾਂਗਾ ਜਦੋਂ ਮੇਰਾ ਚੁੱਲ੍ਹਾ ਹੀ ਪਵਿੱਤਰ ਹੋ ਗਿਆ, ਮੈਂ ਇਹ ਨੀਵੀਂ ਜਾਤ ਵਾਲੇ ਦਾ ਪਰਛਾਵਾਂ ਪੈ ਗਿਆ, ਮੈਂ ਹੁਣ ਭੋਜਨ ਨਹੀਂ ਕਰ ਸਕਦਾ। ਫਿਰ ਉਦੋਂ ਗੁਰੂ ਨਾਨਕ ਦੇਵ ਜੀ ਨੇ ਉੱਚੀ ਸੁਰ ਵਿੱਚ ਇੱਕ ਸ਼ਲੋਕ ਸੁਣਾਇਆ। ਸਾਰੇ ਲੋਕਾਂ ਦੀ ਭੀੜ ਇਕੱਠੀ ਹੋਈ ਸੀਗੀ, ਸਾਧ ਸੀ, ਭਾਈ ਮਰਦਾਨਾ ਜੀ ਸੀ। ਤਾਂ ਉਦੋਂ ਗੁਰੂ ਨਾਨਕ ਦੇਵ ਜੀ ਨੇ ਇੱਕ ਉੱਚੀ ਸੁਰ ਵਿੱਚ ਸ਼ਲੋਕ ਉਚਾਰਿਆ ਅਤੇ ਉਹ ਸ਼ਲੋਕ ਕੀ ਸੀ, ਆਓ ਤੁਹਾਨੂੰ ਸੁਣਾਉਂਦੇ ਹਾਂ। ਉਹ ਸ਼ਲੋਕ ਸੀਗਾ: ਕੁਬੁੱਧ ਡੂਮਣੀ ਕੁਦਇਆ ਕਿਸਾਨ, ਕੁਬੁੱਧ ਮਤਲਬ ਭੈੜੀ ਮੱਤ, ਡੂਮਣੀ ਮਤਲਬ ਮਰਾਸਣ। ਗੁਰੂ ਜੀ ਕਹਿੰਦੇ ਨੇ ਕੁਬੁੱਧ ਭੈੜੀ ਮੱਤ, ਮਰਾਸਣ, ਕਦਇਆ, ਕਦਇਆ ਮਤਲਬ ਬੇਤਰਸੀ, ਕਸੈਣ, ਭਾਵ ਭੈੜੀ ਮੱਤ ਮਨੁੱਖ ਦੇ ਅੰਦਰ ਹੀ ਮਰਾਸਣ ਹੈ, ਬੇਤਰਸੀ ਕਸੈਣ ਹੈ। ਭੈੜੀ ਮੱਤ ਮਨੁੱਖ ਦੇ ਅੰਦਰ ਹੀ ਮਰਾਸਣ ਹੈ, ਬੇਤਰਸੀ ਕਸੈਣ ਹੈ। ਪਰਾਈ ਨਿੰਦਿਆ, ਅੱਗੇ ਲਿਖਦੇ ਨੇਗੇ ਗੁਰੂ ਨਾਨਕ ਦੇਵ ਜੀ, ਪਰ ਨਿੰਦਾ ਘਟ ਚੂੜੀ ਮੁੱਠੀ ਕ੍ਰੋਧ ਚੰਡਾਲ। ਇਸ ਦਾ ਮਤਲਬ ਹੈ ਕਿ ਪਰਾਈ ਨਿੰਦਿਆ ਅੰਦਰ ਹੀ ਚੂੜੀ ਹੈ ਅਤੇ ਕ੍ਰੋਧ ਚੰਡਾਲਣੀ ਹੈ। ਪਰਾਈ ਨਿੰਦਿਆ, ਜੋ ਆਪਾਂ ਕਿਸੇ ਦੀ ਨਿੰਦਿਆ ਕਰਦੇ ਹਾਂ, ਉਹ ਆਪਣੇ ਅੰਦਰਲੀ ਚੂੜੀ ਹੈਗੀ, ਇੱਕ ਤਰ੍ਹਾਂ ਦੀ ਚੂੜੀ ਹੈ ਅਤੇ ਕ੍ਰੋਧ ਚੰਡਾਲਣੀ ਹੈ, ਜਿਸ ਨੇ ਜੀਵ ਦੇ ਸ਼ਾਂਤ ਸੁਭਾਅ ਨੂੰ ਠੱਗ ਰੱਖਿਆ, ਜਿਸ ਨੇ ਕਿ ਮਨੁੱਖ ਦੇ ਸ਼ਾਂਤ ਸੁਭਾਅ ਨੂੰ ਠੱਗ ਕੇ ਰੱਖਿਆ ਹੈਗਾ, ਮਤਲਬ ਕਿ ਉਲਝਾ ਕੇ ਰੱਖਿਆ ਹੈਗਾ। ਵੀ ਆਪਾਂ ਜਦੋਂ ਕਿਸੇ ਦੀ ਨਿੰਦਿਆ ਕਰਦੇ ਆਂਗੇ ਤਾਂ ਉਦੋਂ ਆਪਾਂ ਨੂੰ ਆਪਣੇ ਅੰਦਰ ਚੰਗਿਆਈਆਂ ਖਤਮ ਹੋ ਜਾਂਦੀਆਂ ਨੇ। ਕਾਰੀ ਕੱਢ ਕਿਆ ਥੀਏ ਜਾ ਚਾਰੇ ਬੈਠੀਆਂ ਨਾਲ। ਗੁਰੂ ਜੀ ਅੱਗੇ ਕਹਿੰਦੇ ਨੇ ਜੇ ਇਹ ਚਾਰੇ ਹੀ ਅੰਦਰ ਬੈਠੀਆਂ ਹੋਣ ਤਾਂ ਬਾਹਰੋਂ ਚੌਂਕਾ ਸੁੱਚਾ ਰੱਖਣ ਲਈ ਲਕੀਰਾਂ ਕੱਢਣ ਦਾ ਕੀ ਲਾਭ? ਆਈ ਗੱਲ ਸਮਝ ਵਿੱਚ? ਜਦੋਂ ਇਹ ਆਪਾਂ ਮਤਲਬ ਕਿ ਭੈੜੀ ਮੱਤ ਹੈਂ ਅਤੇ ਮਰਾਸਣ, ਬੇਤਰਸੀ ਅਤੇ ਪਰਾਈ ਨਿੰਦਿਆ, ਜਦੋਂ ਇਹ ਸਭ ਕੁਛ ਕ੍ਰੋਧ, ਇਹ ਸਾਰਾ ਕੁਛ ਚਾਰੇ ਆਪਣੇ ਅੰਦਰ ਹੀ ਬੈਠੇ ਨੇ, ਤਾਂ ਫਿਰ ਆਪਾਂ ਬਾਹਰੇ ਲਕੀਰਾਂ ਕੀ ਕੱਢ ਦਿਆਂਗੇ, ਕੀ ਤੋਂ ਆਪਾਂ ਰੋਕ ਦਿਆਂਗੇ? ਸਭ ਕੁਛ ਤਾਂ ਆਪਣੇ ਅੰਦਰ ਆਪਾਂ ਆਪਣੇ ਮਨ 'ਚ ਬਿਠਾਈ ਬੈਠੇ ਆਂਗੇ ਵੀ ਇਹ ਨੀਵੀਂ ਜਾਤੀ ਦਾ ਗਾ। ਜਿੰਨਾ ਟਾਈਮ ਇਹ ਨਹੀਂ ਨਿਕਲਦਾ, ਆਪਾਂ ਮਤਲਬ ਕਿ ਸਹੀ ਰਸਤੇ ਨਹੀਂ ਜਾ ਸਕਦੇ ਹੈਗੇ। ਸਭ ਨੂੰ ਇੱਕੋ ਜਿਹਾ ਸਮਝੋ, ਸਾਰੇ ਇੱਕੋ ਨੇਗੇ। ਮਾਨਸ ਕੀ ਜਾਤ ਸਭ ਏਕੇ ਪਹਿਚਾਨ ਹੋ। ਸਭ ਦਾ ਖੂਨ ਇੱਕ ਹੈਗਾ, ਸਭ ਦੀਆਂ ਸ਼ਕਲਾਂ, ਰੰਗ ਰੂਪ ਸਭ ਇੱਕ ਨੇਗੇ, ਸਭ ਇੱਕ ਐਟਮ ਤੋਂ ਬਣੇ ਨੇਗੇ, ਇੱਕ ਸੈੱਲ ਤੋਂ ਬਣੇ ਨੇਗੇ, ਸਭ ਇੱਕ ਤਰ੍ਹਾਂ ਦੇ ਜੀਵ ਨੇ, ਇੱਕ ਹੀ ਨੇਗੇ। ਹਾਂ, ਲੋਕਾਂ ਨੇ ਆਪਣੇ ਧਰਮ ਦੇ ਨਾਲ ਨਾਲ ਅਲੱਗੋ ਅਲੱਗ ਰਸਤੇ ਬਣਾ ਲਏ ਨੇਗੇ। ਕੋਈ ਉਸ ਨੂੰ ਅੱਲਾ ਕਹਿ ਦਿੰਦਾ, ਕੋਈ ਵਾਹਿਗੁਰੂ ਕਹਿ ਦਿੰਦਾ, ਕੋਈ ਰਾਮ ਕਹਿ ਦਿੰਦਾ ਹੈਗਾ, ਕੋਈ ਅਲੱਗੋ ਅਲੱਗ ਨਾਮ ਦਿੱਤੇ ਹੋਏ ਨੇਗੇ, ਪਰ ਰੱਬ ਹੈ ਇੱਕ ਹੀ ਹੈਗਾ। ਇਸ ਨੂੰ ਅੱਜ ਸਮਝੋ, ਕੱਲ੍ਹ ਸਮਝੋ, ਇਹ ਤੁਹਾਡੀ ਮਰਜ਼ੀ, ਰੱਬ ਇੱਕ ਹੈਗਾ। ਚਲੋ ਜੀ, ਅੱਗੇ ਗੱਲ ਸ਼ੁਰੂ ਕਰ ਦਿਆਂਗੇ।
ਸੱਚ ਸੰਜਮ ਕਰਨੀ ਕਾਰਾ ਨਾਵਣ ਨਾਉ ਜਪੇਹੀ। ਗੁਰੂ ਨਾਨਕ ਸਾਹਿਬ ਸਿੱਖਿਆ ਦਿੰਦੇ ਹਨ, ਜੋ ਮਨੁੱਖ ਸੱਚ ਨੂੰ ਚੌਂਕਾ ਸੁੱਚਾ ਕਰਨ ਦੀ ਜੁਗਤ ਬਣਾਉਂਦੇ ਹਨ, ਉੱਚੇ ਆਚਰਣ ਨੂੰ ਚੌਂਕੇ ਦੀਆਂ ਲਕੀਰਾਂ ਬਣਾਉਂਦੇ ਹਨ, ਜੋ ਨਾਮ ਜਪਦੇ ਨੇ ਅਤੇ ਉਸ ਨੂੰ ਤੀਰਥ ਇਸ਼ਨਾਨ ਸਮਝਦੇ ਨੇ, ਜੋ ਹੋਰਨਾਂ ਨੂੰ ਵੀ ਪਾਪਾਂ ਵਾਲੀ ਸਿੱਖਿਆ ਨਹੀਂ ਦਿੰਦੇ, ਉਹ ਮਨੁੱਖ ਪ੍ਰਭੂ ਦੀ ਹਜ਼ੂਰੀ ਵਿੱਚ ਚੰਗੇ ਗਿਣੇ ਜਾਂਦੇ ਹਨ। ਆਈ ਸਮਝ ਜੀ। ਨਾਨਕ ਅੱਗੇ ਉੱਤਮ ਸੇਈ, ਜੇ ਪਾਪਾਂ ਪੰਦ ਨਾ ਦੇਹੀ। ਜੋ ਗੁਰੂ ਨਾਨਕ ਦੇਵ ਜੀ ਨੇ ਸ਼ਲੋਕ ਉਚਾਰਿਆ ਸੀ, ਉਹ ਕਹਿ ਰਹੇ ਸੀ, ਕੁਬਦ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂੜੀ, ਮੁੱਠੀ ਕ੍ਰੋਧ ਚੰਡਾਲ। ਕਾਰੀ ਕੱਢ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਸੱਚ ਸੰਜਮ ਕਰਨੀ ਕਾਰਾ ਨਾਵਣ ਨਾਉ ਜਪੇਹੀ। ਨਾਨਕ ਅੱਗੇ ਉੱਤਮ ਸੇਈ, ਜੇ ਪਾਪਾ ਪੰਦ ਨਾ ਦੇਹੀ। ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਜੇ ਉਸ ਨੂੰ ਸਹੀ ਢੰਗ ਨਾਲ ਵਿਆਖਿਆ ਕੀਤਾ ਜਾਵੇ। ਸ਼ਬਦ ਦੇ ਭੋਗ ਉਪਰੰਤ, ਸ਼ਬਦ ਦੇ ਸ਼ੁਰੂ ਹੋਣ ਉਪਰੰਤ ਸਾਰੀ ਖਲਕਤ ਗੁਰੂ ਸਾਹਿਬ ਕੋਲ ਬੈਠ ਕੇ ਉਹਨਾਂ ਦੇ ਨਵੇਂ ਨਵੇਂ ਵਿਚਾਰ ਸੁਣਨ ਲੱਗ ਪਈ। ਜਦੋਂ ਗੁਰੂ ਜੀ ਨੇ ਇਹ ਸ਼ਲੋਕ ਸੁਣਾਏ ਤਾਂ ਸਾਰੀ ਸੰਗਤ ਉਹਨਾਂ ਦੇ ਪਾਸ ਆ ਕੇ ਬੈਠ ਗਈ ਅਤੇ ਹੋਰ ਅੱਗੇ ਤੋਂ ਹੋਰ ਉਹਨਾਂ ਦੀਆਂ ਗੱਲਾਂ ਵਿੱਚ ਸੁਣਨ ਦੀ ਰੁਚੀ ਵਿਖਾਉਣ ਲੱਗੀ। ਕਹਿਣ ਦਾ ਮਤਲਬ, ਵੈਸ਼ਨੂੰ ਸਾਧ ਦੀਆਂ ਅੱਖਾਂ ਵੀ ਖੁੱਲ੍ਹ ਗਈਆਂ। ਫਿਰ ਵੈਸ਼ਨੂੰ ਸਾਧ ਨੂੰ ਪਹਿਲੀ ਵਾਰੀ ਇਹ ਮਹਿਸੂਸ ਹੋਇਆ ਕਿ ਉਸ ਦੇ ਮਨ ਵਿੱਚ ਤਾਂ ਸਾਰੀਆਂ ਭੈੜੀਆਂ ਹੀ ਕਰਤੂਤਾਂ ਭਰੀਆਂ ਪਈਆਂ ਹਨ, ਤਾਂ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ ਹੈ। ਉਸ ਨੂੰ ਵੀ ਪਤਾ ਲੱਗ ਗਿਆ, ਗਿਆਨ ਆ ਗਿਆ ਗੁਰੂ ਨਾਨਕ ਦੇਵ ਜੀ ਦੀਆਂ ਗੱਲਾਂ ਸੁਣ ਕੇ ਵੀ ਮੇਰੇ ਵਿੱਚ ਤਾਂ ਪਹਿਲਾਂ ਹੀ ਇੰਨੀਆਂ ਬੁਰਾਈਆਂ ਭਰੀਆਂ ਪਈਆਂ ਹਨ ਅਤੇ ਮੈਂ ਹੁਣ ਪਵਿੱਤਰ ਕਿਹੜੇ ਪਾਸਿਓਂ ਰਹਿ ਗਿਆ, ਮੇਰੇ ਅੰਦਰ ਤਾਂ ਅਪਵਿੱਤਰਤਾ ਹੀ ਭਰੀ ਪਈ ਹੈ, ਤਾਂ ਉਹ ਆਪਣੇ ਆਪ ਨੂੰ ਪਵਿੱਤਰ ਕਿਵੇਂ ਕਹਿ ਸਕਦਾ ਗਾ, ਹੈ ਨਾ, ਜਦੋਂ ਉਹਦੇ ਅੰਦਰ ਬੁਰਾਈਆਂ ਹੀ ਭਰੀਆਂ ਪਈਆਂ ਨੇਗੀਆਂ। ਸਤਿਗੁਰ ਦੇ ਵਿਚਾਰ ਸੁਣ ਕੇ, ਮਤਲਬ ਕਿ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਨੂੰ ਸੁਣ ਕੇ ਵੈਸ਼ਨੂੰ ਸਾਧ ਅਤੇ ਬਹੁਤ ਸਾਰੇ ਹੋਰ ਬੰਦੇ ਇਸ ਸੱਚੇ ਮੱਤ ਨੂੰ ਧਾਰਨ ਕਰਕੇ ਗੁਰੂ ਕੇ ਸਿੱਖ ਬਣੇ। ਉਹਨਾਂ ਨੇ ਗੁਰੂ ਦਾ ਪੱਲਾ ਫੜ ਲਿਆ। ਉਹਨਾਂ ਦੇ ਜੋ ਸ਼ਲੋਕ ਸੁਣਾਏ, ਜੋ ਗੱਲਾਂ ਬਾਤਾਂ ਉੱਥੋਂ ਦੇ ਲੋਕਾਂ ਨਾਲ ਕੀਤੀਆਂ, ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਰੱਬ ਦੇ ਬੰਦੇ ਨੇਗੇ, ਸਾਨੂੰ ਇਹਨਾਂ ਦੀਆਂ ਗੱਲਾਂ 'ਤੇ ਵਿਚਾਰ ਕਰਨਾ ਚਾਹੀਦਾ ਹੈ। ਅੱਜ ਵੀ ਤੁਸੀਂ ਦੇਖੋ, ਅੱਜ ਵੀ ਸਿੱਖ ਸਰਕਲ ਵਿੱਚ ਬਹੁਤ ਸਾਰੇ ਨਕਲੀ ਸਾਧੂ।
ਇਹ ਗੱਲ ਗੌਰ ਕਰਨ ਵਾਲੀ ਆ, ਤੁਸੀਂ ਦੇਖਿਓ ਕਿ ਨਕਲੀ ਸਾਧੂ, ਗਿਆਨੀ, ਜੋਗੀ, ਪ੍ਰਚਾਰਕ ਆਦਿ ਬਾਹਰ ਵੀ ਸਫੈਦੀ ਪੋਸ਼ੀ ਅਤੇ ਧਾਰਮਿਕ ਲਿਬਾਸ ਦਿਖਾ ਦਿਖਾ ਕੇ ਆਮ ਸੰਗਤਾਂ ਨੂੰ ਠੱਗਦੇ ਨੇ, ਹੈ ਨਾ। ਠੱਗ ਠੱਗੀਆ ਬਹੁਤ ਚੱਲਿਆ ਹੋਇਆ ਹੈਗਾ। ਇਹ ਇੱਕ ਇਹ ਨਹੀਂ ਕਹਿ ਰਹੇ ਇਕੱਲੇ ਸਿੱਖ ਧਰਮ ਦੇ ਵਿੱਚ ਹੈਗਾ, ਇਹ ਅਲੱਗੋ ਅਲੱਗ ਹੀ ਠੱਗਣ ਦੇ ਢੰਗ ਬਣੇ ਹੋਏ ਨੇਗੇ ਲੋਕਾਂ ਦੇ। ਬਹੁਤ ਸਾਰੇ ਲੋਕ ਨੇਗੇ ਜਿਹੜੇ ਸਿੱਖੀ ਨੂੰ ਬਦਨਾਮ ਕਰਨ ਲਈ ਚੋਲੇ ਪਾ ਲੈਂਦੇ ਨੇ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜੇ ਜਾਂਦੇ ਨੇਗੇ। ਇਹ ਗੱਲਾਂ ਬਹੁਤ ਹੁਣ ਜਾਣੀ ਕਿ ਘਟਨਾਵਾਂ ਵਾਪਰ ਰਹੀਆਂ ਨੇਗੀਆਂ। ਪਰ ਇਹ ਵੀ ਇੱਕ ਠੱਗੀ ਦਾ ਹੀ ਸਾਧਨ ਹੈਗਾ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਉਹ ਕਰਨਾ, ਹੈ ਨਾ। ਅਤੇ ਜਦ ਕਿ ਇਹ ਜਿਹੜੇ ਠੱਗ ਲੋਕ ਹੁੰਦੇ ਨੇ ਨਾ, ਇਹਨਾਂ ਦੇ ਅੰਦਰ ਮਾਇਆ ਦਾ ਪ੍ਰਭਾਵ ਹੁੰਦਾ ਹੈਗਾ ਵੱਧ।
ਜਿਹੜੀ ਸਰਦ ਉੱਠਦੇ।
ਜਦ ਕਿ ਉਹਨਾਂ ਦੇ ਅੰਦਰ, ਹੈ ਨਾ, ਇੱਕ ਮਾਇਆ ਦਾ ਪ੍ਰਭਾਵ ਹੁੰਦਾ ਹੈਗਾ, ਮਤਲਬ ਕਿ ਪੈਸੇ ਇਕੱਠੇ ਕਰਨ ਦਾ ਉਹਨਾਂ ਦੇ ਅੰਦਰ ਇੱਕ ਲਾਲਚ ਹੁੰਦਾ ਹੈਗਾ ਵੀ ਅਸੀਂ ਪੈਸੇ ਇਕੱਠੇ ਕਰੀਏ, ਹੋਰ ਲੋਕਾਂ ਨਾਲ ਠੱਗੀਆਂ ਮਾਰਨ ਦਾ, ਚੋਰੀਆਂ ਕਰਨ ਦਾ ਇਹ ਬਹੁਤ ਬੋਲਬਾਲਾ ਅੱਜ ਕੱਲ੍ਹ ਚੱਲ ਰਿਹਾ ਹੈਗਾ। ਸੋ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ ਅਤੇ ਗੁਰੂ ਦੇ ਮਤਲਬ ਕਿ ਵਿਚਾਰਾਂ ਨਾਲ ਹੀ ਚੱਲੋ। ਅਤੇ ਜੋ ਸਿੱਖ ਸੰਗਤਾਂ ਨੇ ਐਸੇ।